ਸਭ ਤੋਂ ਵੱਡਾ ਦਾਨ ਖੂਨਦਾਨ। ਇਸੇ ਕਰਕੇ ਕਿਹਾ ਜਾਂਦਾ ਹੈ ਖੂਨਦਾਨ ਮਹਾਦਾਨ, ਕਿਉਂਕਿ ਦਾਨ ਕੀਤੇ ਖੂਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਂਦੀ ਆ। ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਸਮਾਜ ਸੇਵਕਾਂ ਦੇ ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਨੇ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਖੂਨਦਾਨ ਕੈਂਪ ਲਗਾਏ ਜਾਣ, ਤਾਂ ਜੋ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾ ਲਈ ਜਾਵੇ। ਅਜਿਹਾ ਹੀ ਇੱਕ ਖੂਨਦਾਨ ਕੈਂਪ ਪਟਿਆਲਾ ਦੇ ਵਿੱਚ ਲੱਗਿਆ। ਰਾਜਪੁਰਾ ਰੋਡ ਤੇ ਸਥਿਤ ਪਾਮ ਕੋਰਟ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਪੰਜਾਬ ਕੇਸਰੀ ਗਰੁੱਪ ਦੇ ਵੱਲੋਂ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਖੂਨਦਾਨ ਕੈਂਪ ਲਗਾਇਆ ਗਿਆ ਤੇ ਇਹ ਖੂਨਦਾਨ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਆਪਣੀ ਸ਼ਹਾਦਤ ਦੇਣ ਵਾਲੇ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ 43ਵੀਂ ਬਰਸੀ ਮੌਕੇ ਲਗਾਇਆ ਗਿਆ, ਜੋ ਕਿ ਹਰ ਸਾਲ ਇਹਨਾਂ ਦੀ ਬਰਸੀ ਮੌਕੇ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ। ਤਾਂ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਭਾਵੇਂ ਸਮਾਜ ਸੇਵੀ ਹੋਣ, ਭਾਵੇਂ ਹੋਰ ਲੋਕ ਹੋਣ, ਸੈਂਕੜੇ ਹੀ ਲੋਕ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਤੇ ਉਹਨਾਂ ਦੇ ਵੱਲੋਂ ਲਾਲਾ ਜਗਤ ਨਾਰਾਇਣ ਜੀ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ, ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ। ਇਸ ਖੂਨਦਾਨ ਕੈਂਪ ਦੇ ਵਿੱਚ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ Punjab ਦੇ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਲਾਲਾ ਜਗਤ ਨਾਰਾਇਣ ਜੀ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ। ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਨਾਲ All India Anti Terrorist Crime Front ਦੇ ਪ੍ਰਧਾਨ ਵੀ ਪਹੁੰਚੇ ਤੇ ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਸਾਥੀ ਜਿਹੜੇ ਇਸ ਖੂਨਦਾਨ ਕੈਂਪ ਦੇ ਵਿੱਚ ਸ਼ਾਮਿਲ ਰਹੇ, ਜਿਨ੍ਹਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ ਕਿ ਅਜਿਹੀ ਮਨੁੱਖਤਾ ਦੀ ਸੇਵਾ ਹਰ ਕਿਸੇ ਨੂੰ ਕਰਨ ਦੀ ਲੋੜ ਆ, ਕਿਉਂਕਿ ਤੁਹਾਡੇ ਦਿੱਤੇ ਹੋਏ ਖੂਨ ਦੇ ਨਾਲ ਪਤਾ ਨਹੀਂ ਕਿਸ ਦੀ ਜ਼ਿੰਦਗੀ ਬਚ ਜਾਵੇ। ਤਾਂ ਆਪਣਾ ਖੂਨ ਦਾ ਦਾਨ ਕਰਕੇ, ਆਪਣੇ ਖੂਨ ਦਾ ਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾਉਣ ਵਾਲਾ ਇਹ ਪੁੰਨ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਆ। ਤਾਂ ਇਸ ਮੌਕੇ ਕੀ ਕੁਝ ਕਹਿ ਰਹੇ ਨੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਤੇ ਉਹਨਾਂ ਦੇ ਨਾਲ ਉਹਨਾਂ ਦੇ ਜੋ ਸਾਥੀ ਆਏ ਨੇ ਤੇ ਜਿਨ੍ਹਾਂ ਦੇ ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਗਿਆ, ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਸਾਰਿਆਂ ਦੀ ਤੁਹਾਨੂੰ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਲਈ ਤਾਂ ਕਿਹਾ ਤੇ ਇਸ ਤੋਂ ਇਲਾਵਾ ਲੋਕਾਂ ਨੂੰ ਕੀ ਅਪੀਲ ਕੀਤੀ ਹੈ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, senior ਮੀਤ ਪ੍ਰਧਾਨ ਖੱਤਰੀ ਮਹਾਸਭਾ Punjab. ਭਰਾਓ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਸਾਡੀ ਸਾਰੀ ਟੀਮ, ਜਿਨ੍ਹਾਂ ਨੇ ਅੱਜ ਬਹੁਤ ਵੱਡਾ ਇਹ ਮੁਕੱਦਸ ਦਿਨ ਹੈ। ਮੁਕੱਦਸ ਦਿਨ ਮੈਂ ਇਸ ਲਈ ਕਹਿ ਰਿਹਾ ਹਾਂ ਬਈ ਅੱਜ ਇੱਥੇ ਪਟਿਆਲੇ ਰਾਜਪੁਰਾ ਰੋਡ ਤੇ ਪਾਮ ਕੋਰਟ ਦੇ ਵਿੱਚ ਅਸੀਂ ਖੜ੍ਹੇ ਹਾਂ, ਤੁਸੀਂ ਦੇਖ ਰਹੇ ਹੋ। ਇੱਥੇ ਅੱਜ ਲਾਲਾ ਜਗਤ ਨਾਰਾਇਣ ਜੀ, ਜਿਨ੍ਹਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਵਾਸਤੇ ਅੱਜ ਤੋਂ 43 ਸਾਲ ਪਹਿਲਾਂ ਆਪਣੀ ਸ਼ਹਾਦਤ ਦਿੱਤੀ। ਜਿਹੜੀਆਂ ਤਾਕਤਾਂ ਸਾਡੇ ਮੁਲਕ ਨੂੰ ਤੋੜਨਾ ਚਾਹੁੰਦੀਆਂ ਸੀ, ਆਪਣੇ ਭਾਈਚਾਰੇ ਨੂੰ ਸਾਡੇ ਨੂੰ ਤੋੜਨਾ ਚਾਹੁੰਦੀਆਂ ਸੀ, ਖਾਲਿਸਤਾਨੀ ਅੱਤਵਾਦੀਆਂ ਨੇ ਲਾਲਾ ਜਗਤ ਨਾਰਾਇਣ ਜੀ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਜਗਬਾਣੀ ਗਰੁੱਪ ਵੱਲੋਂ ਹਰ ਸਾਲ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਟਿਆਲੇ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਅੱਜ ਵੀ ਇਹ 43ਵਾਂ ਖੂਨਦਾਨ ਕੈਂਪ ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਲਈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਲਾਇਆ ਗਿਆ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਆਪਣਾ ਖੂਨਦਾਨ ਕੀਤਾ ਹੈ। ਮੈਂ ਵੀ ਆਪਣੀ ਟੀਮ ਦੇ ਨਾਲ, ਸਾਡੀ ਟੀਮ ਦੇ ਵਿੱਚ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ, ਖੱਤਰੀ ਮਹਾਸਭਾ ਦੇ ਮੈਂਬਰ ਸਾਹਿਬਾਨ ਔਰ All India Anti Terrorist Front ਦੇ ਕੌਮੀ ਪ੍ਰਧਾਨ ਮੇਰੇ ਨਾਲ ਅਮਨ ਗਰਗ ਜੀ ਖੜ੍ਹੇ ਨੇ, ਇਹਨਾਂ ਦੀ ਟੀਮ ਨੇ ਵੀ ਔਰ ਬਾਬਾ ਜੀ ਦੀ ਟੀਮ ਨੇ ਵੀ ਔਰ ਇੱਧਰੋਂ ਸਾਡੇ ਜਥੇਦਾਰ ਜੀ ਦੀ ਟੀਮ ਨੇ ਵੀ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਤਕਰੀਬਨ 51 ਖੂਨਦਾਨੀਆਂ ਨੇ ਰਲ ਕੇ ਖੂਨਦਾਨ ਕੀਤਾ ਹੈ। ਔਰ ਇਹ ਮੈਂ ਸਾਰਿਆਂ ਨੂੰ ਤੁਹਾਡੇ ਥਰੂ ਅੱਜ ਮੈਸੇਜ ਦੇ ਰਿਹਾ ਹਾਂ ਬਈ ਖੂਨਦਾਨ ਮਹਾ ਕਲਿਆਣ ਮਹਾਦਾਨ, ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਜੋ ਐਕਸੀਡੈਂਟਾਂ ਦੇ ਵਿੱਚ ਹੋਈਆਂ ਇੰਜਰਡ ਬੰਦਿਆਂ ਦੀ ਮਦਦ ਕੀਤੀ ਜਾ ਸਕੇ, ਥੈਲਾਸੀਮੀਆ ਦੇ ਮਰੀਜ਼ ਬੱਚਿਆਂ ਦੀ ਮਦਦ ਕੀਤੀ ਜਾ ਸਕੇ ਔਰ ਲੋੜਵੰਦਾਂ ਨੂੰ ਖੂਨ ਦੇ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਬਚਾਇਆ ਜਾਵੇ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਭਾਰਤ ਮਾਤਾ ਕੀ ਜੈ ਹੋ।
ਮੈਂ ਰਕੇਸ਼ ਕੁਮਾਰ ਸ਼ਰਮਾ, ਸੋਸ਼ਲ ਵਰਕਰ। ਅਸੀਂ ਅੱਜ ਜੋ ਇੱਥੇ ਪੰਜਾਬ ਕੇਸਰੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਲਾਲਾ ਜਗਤ ਨਾਰਾਇਣ ਜੀ ਦੀ ਸ਼ਹੀਦੀ ਦੀ ਯਾਦ ਵਿੱਚ ਲਾਇਆ ਜਾਂਦਾ ਹੈ, ਜੋ ਬਹੁਤ ਵੱਡੀ ਮਹਾਨ ਸ਼ਖਸੀਅਤ ਸਨ। ਇੱਥੇ ਬਹੁਤ NGO ਤੇ ਹਰ ਤਰ੍ਹਾਂ ਦੇ ਲੋਕ ਪਹੁੰਚੇ ਨੇ, ਜਿਨ੍ਹਾਂ ਵਿੱਚ ਸਾਡੇ ਰਜਿੰਦਰਪਾਲ ਆਨੰਦ ਜੀ, ਸਾਬਕਾ DSP ਤੇ ਐਡਵੋਕੇਟ, ਇਹ ਵੀ ਆਪਣਾ ਜੱਥਾ ਲੈ ਕੇ 51 ਬੰਦਿਆਂ ਦਾ ਖੂਨ ਇਹਨਾਂ ਵੱਲੋਂ ਵੀ, ਇਹਨਾਂ ਦੀ ਅਗਵਾਈ ਵਿੱਚ ਵੀ ਕਰਵਾਇਆ ਗਿਆ ਹੈ, ਜੋ ਬਹੁਤ ਵੱਡਾ ਉਪਰਾਲਾ ਹੈ।
51 ਬੰਦਿਆਂ ਨੇ ਖੂਨਦਾਨ।
ਇਹਨਾਂ ਵੱਲੋਂ ਹਰ ਸਮਾਜ ਦੇ ਹਰ ਵਰਕਰ ਨੂੰ ਤੇ ਹਰ ਲੋਕਾਂ ਨੂੰ ਇਹ ਮੈਸੇਜ ਦਿੱਤਾ ਜਾਂਦਾ ਹਮੇਸ਼ਾ ਵੀ ਸਮਾਜ ਭਲਾਈ ਲਈ ਅੱਗੇ ਵੱਧ ਕੇ ਵੱਧ ਤੋਂ ਵੱਧ ਕੰਮ ਕੀਤੇ ਜਾਣ ਤੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ ਜੋ ਸਮਾਜ ਦੇ ਲੋਕਾਂ ਦੇ ਕੰਮ ਆਵੇ। ਤੇ ਜਿਸ ਤਰ੍ਹਾਂ ਇਹ ਬਲੱਡ ਕੈਂਪ ਲੱਗਿਆ, ਇਹ ਫੱਟੜ ਲੋਕ ਜਾਂ ਕੋਈ ਥੈਲਸੀਮੀਆ ਦੇ ਬੱਚਿਆਂ ਨੂੰ ਜਾਂ ਕੋਈ ਐਕਸੀਡੈਂਟਲ ਹੁੰਦੇ ਨੇ, ਉਹਨਾਂ ਦੇ ਕੰਮ ਆਉਂਦਾ ਹੈ। ਜਿਸ ਲਈ ਅਸੀਂ ਸ਼੍ਰੀ ਆਨੰਦ ਜੀ ਦਾ, ਡਿਪਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਇੱਥੇ ਸਾਨੂੰ ਵੀ ਇਹਨਾਂ ਦੀ ਅਗਵਾਈ 'ਚ ਆਉਣਾ ਪਿਆ ਤੇ ਆਪਣੀ ਅਗਵਾਈ 'ਚ ਇਹ ਜੱਥਾ ਲੈ ਕੇ ਆਏ ਨੇ। ਰਜਿੰਦਰਪਾਲ ਆਨੰਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਇਸ ਤਰ੍ਹਾਂ ਹੀ ਅੱਗੇ ਵਧਦੇ ਰਹੋ ਤੇ ਚੜ੍ਹਾਈ ਅੱਗੇ ਕਰਦੇ ਰਹੋ, ਅਸੀਂ ਤੁਹਾਡੇ ਨਾਲ ਹਾਂ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਅੱਜ ਅਸੀਂ ਜਿਹੜੇ Punjab ਕੇਸਰੀ ਵੱਲੋਂ ਖੂਨਦਾਨ ਕੈਂਪ ਦਾ ਉਰੇ ਇਹਨਾਂ ਦੇ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਇੱਕ ਖੂਨਦਾਨ ਕੈਂਪ ਲੱਗ ਰਿਹਾ। ਸਾਰੇ ਜਾਣੇ ਹੁੰਮ ਹੁਮਾ ਕੇ ਉਰੇ ਪਹੁੰਚੇ ਹੋਏ ਨੇ। ਹਰ ਇੱਕ ਜਿੰਨੇ ਵੀ ਕੋਈ ਯੂਨੀਅਨ ਹੈ, ਚਾਹੇ ਕੋਈ NGO ਹੈ, ਉਹਨਾਂ ਨੇ ਉਰੇ ਪਾਰਟੀਸਪੇਟ ਕੀਤਾ। ਸਾਰੇ ਲੋਕ ਆਪਣੇ 20-20, 25-25 ਮੈਂਬਰ ਲੈ ਕੇ ਉਰੇ ਡੋਨੇਟ ਕਰ ਰਹੇ ਨੇ। ਜਿਵੇਂ ਤੁਸੀਂ ਦੇਖਿਆ ਹੀ ਹੋਣਾ ਕਿ ਅੰਦਰ ਕਾਫੀ ਰਸ਼ ਹੈਗਾ ਡੋਨੇਟ ਕਰਨ ਵਾਲਿਆਂ ਦਾ। ਤੇ ਮੈਂ ਆਨੰਦ ਸਾਹਿਬ ਵੀ ਆਪਣੀ ਟੀਮ ਲੈ ਕੇ ਆਏ ਹੋਏ ਨੇ, ਰਜਿੰਦਰ ਆਨੰਦ ਜੀ, ਤੇ ਮੈਂ ਹਰਪ੍ਰੀਤ ਸਿੰਘ ਸੰਧੂ, ਸੈਕਟਰੀ ਜਿਮਖਾਨਾ ਕਲੱਬ ਤੋਂ ਤੇ ਕਮਿਟਡ ਬ੍ਰਿਗੇਡ ਵੱਲੋਂ ਅਸੀਂ ਆਏ ਹਾਂ।
ਆਪਣਾ ਨਾਂ ਤੇ ਡੈਜ਼ਿਗਨੇਸ਼ਨ ਬੋਲੋ।
ਅਸੀਂ ਇਹ ਘੱਟੋ ਘੱਟ ਕਿ 100 ਕੁ ਡੋਨਰ ਅਸੀਂ ਅਰੇਂਜ ਕੀਤਾ ਹੁਣ ਤੱਕ। 2:30-3 ਵਜੇ ਤੱਕ ਦੇਖਦੇ ਹਾਂ ਜਿੰਨੇ ਮੈਕਸੀਮਮ ਹੋ ਸਕਦੇ ਨੇ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਬਲੱਡ ਡੋਨੇਟ ਕੀਤਾ। ਤੇ ਇਹ ਬਹੁਤ ਵਧੀਆ ਇਹਨਾਂ ਨੇ ਜਿਹੜਾ ਹਰ ਸਾਲ ਜਿਹੜਾ ਲਾਉਂਦੇ ਨੇ ਬਲੱਡ ਡੋਨੇਸ਼ਨ ਕੈਂਪ, ਇੱਕ ਮੈਸੇਜ ਜਾਂਦਾ ਹੈ ਸਮਾਜ ਦੇ ਵਿੱਚ ਕਿ ਹਰ ਇੱਕ ਨੂੰ ਆਪਣੇ ਕੋਈ ਇੱਦਾਂ ਦੀ ਕੋਈ ਯਾਦਗਾਰੀ ਦੇ ਵਿੱਚ ਇਹ ਕੈਂਪ ਜ਼ਰੂਰ ਲਾਉਣਾ ਚਾਹੀਦਾ ਹੈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬ੍ਰਿਜ ਲਾਲ ਸਿੰਘ ਜਾਂਸਲਾ ਤੋਂ ਸਾਰੇ ਇਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਐਡਾ ਵੱਡਾ ਇਹ ਪ੍ਰੋਗਰਾਮ ਲਿਖਿਆ ਹੈ। ਜਿਹੜਾ ਖੂਨਦਾਨ ਹੈ, ਇਹ ਬਹੁਤ ਹੀ ਵੱਡੀ ਮਹਾਂਦਾਨ ਸੇਵਾ ਦਾ ਉਪਰਾਲਾ ਹੈ, ਕਿਉਂਕਿ ਕਿਸੇ ਵੀ ਮਰਨ ਕਿਨਾਰੇ ਵਿਅਕਤੀ ਨੂੰ ਬਚਾਇਆ ਜਾ ਸਕਦਾ ਹੈ ਖੂਨਦਾਨ ਲਈ। ਅਤੇ ਮੇਰੇ ਨਾਲ ਜਿਹੜੀ ਟੀਮ ਆਈ ਹੈ, ਉਹਨਾਂ ਨੇ ਵੱਡੀ ਤਾਦਾਦ ਦੇ ਵਿੱਚ ਖੂਨਦਾਨ ਕੀਤਾ ਹੈ ਅਤੇ ਮੈਂ ਆਪਣੇ ਵੱਡੇ ਵੀਰ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਕਿ ਬੁਲਾਇਆ ਸੀਗਾ ਅਤੇ ਇਹਨਾਂ ਦੇ ਨਾਲ ਅਸੀਂ ਜਾ ਕੇ ਖੂਨਦਾਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਭ ਨੂੰ ਮਿਲ ਜੁਲ ਕੇ ਇਹ ਕੰਮ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।